ਪੱਖੀ ਬੰਦ ਕਰ ਲਈ। ਹੈਲੋ ਜੀ, sat Shree Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਆ ਸਾਰਿਆਂ ਜਾਣਿਆਂ ਦਾ, YouTube family ਹੈ ਨਾ, ਤੇ ਦੇਸ਼ ਵਿਦੇਸ਼ ਸਾਰਿਆਂ ਨੂੰ sat Shree Akal ਜੀ। ਦੇਖੋ ਜੀ, ਸਾਲ ਦਾ ਹੋ ਗਿਆ 8ਵਾਂ ਮਹੀਨਾ ਸ਼ੁਰੂ ਤੇ ਤਰੀਕ ਅੱਜ ਹੋ ਗਈ ਪਹਿਲੀ, 1 ਅਗਸਤ ਹੋ ਗਈ ਹੈ ਨਾ। ਤੇ ਪਤਾ ਲੱਗਾ ਨਹੀਂ ਕਿਹੜੇ ਟਾਈਮ ਖਤਮ ਹੋ ਗਿਆ ਨਾ ਸਾਲ। ਬਸ 3 ਮਹੀਨੇ ਹੋਰ ਰਹਿ ਗਏ ਆ। ਆਹ ਮਹੀਨਾ ਚੜ੍ਹਿਆ ਤਾਂ ਚਲੋ ਖਤਮ ਹੋ ਹੀ ਜਾਣਾ ਨਾ ਇਹ। ਵੈਸੇ ਆਪਾਂ ਉੱਦਾਂ ਗਿਣਦੇ ਹੁੰਦੇ ਆ ਵੀ ਸੰਗਰਾਂਦ ਤੋਂ ਮਹੀਨਾ ਸ਼ੁਰੂ ਹੁੰਦਾ, ਪਰ ਉਹ ਦੇਸੀ ਮਹੀਨਾ ਹੁੰਦਾ, ਹੁਣ ਅੰਗਰੇਜ਼ੀ ਮਹੀਨਾ ਸ਼ੁਰੂ ਹੋ ਗਿਆ ਨਾ। ਤੇ ਦੇਖੋ, ਬੱਚੇ ਸਕੂਲ ਚਲੇ ਗਏ, ਉਹ ਤਾਂ 8 ਵਜੇ ਚੱਲ ਜਾਂਦੇ ਦੋਨੇ, ਗੁਰਲਾਲ ਤੇ ਜੋਤ ਨਾ, 8 ਵਜੇ ਜਾਣੀ ਚੱਲ ਜਾਂਦੇ ਘਰੋਂ ਸਕੂਲ ਉਹ। ਤੇ ਫਿਰ ਬਾਕੀ ਮੇਰੇ ਮਗਰੋਂ ਕੰਮ ਕਾਰ ਸ਼ੁਰੂ ਹੁੰਦੇ ਹੁੰਦੇ ਆ। ਤੇ ਹੁਣ ਰੋਟੀ ਪਾਣੀ ਬਣਾ ਖਾ ਲਿਆ ਤੇ ਹੁਣ ਆ ਗਈ ਚਾਹ ਦੀ ਵਾਰੀ, ਤੇ ਹੁਣ ਬਣਾਉਣੀ ਆ ਚਾਹ। ਤੇ ਪੱਠੇ ਲਿਆਂਦੇ ਸੀ ਡਾਕਟਰ ਸਾਹਿਬ ਨੇ ਸਵੇਰੇ, ਵੈਸੇ ਸਵੇਰੇ ਸਵੇਰੇ ਲਿਆਂਦੇ ਹੁੰਦੇ ਆ ਵੀ ਚਲੋ ਕੰਮ ਕਾਰ ਨਿਬੜ ਜਾਂਦਾ ਸਾਰੀ ਦਿਹਾੜੀ। ਤੇ ਫੁੱਲ ਦੀ ਵੀਡੀਓ ਪਾਈ ਸੀ ਮੈਂ ਸ਼ਾਰਟ, ਕਮਲ ਦਾ ਫੁੱਲ ਵਾਂਗੂ ਲੱਗਦਾ ਨਾ। ਤੇ ਬਹੁਤ ਵਧੀਆ ਭੈਣਾਂ ਨੇ ਕਮੈਂਟ ਕੀਤੇ, ਬਹੁਤ ਵਧੀਆ ਖੁਸ਼ ਹੋਈਆਂ, ਜਾਣੀ ਫੁੱਲ ਦੇਖ ਕੇ ਖੁਸ਼ ਹੋ ਗਈਆਂ ਨਾ। ਦੇਖੋ ਜੀ, ਫੁੱਲ ਇੱਕ ਐਸੀ ਚੀਜ਼ ਆ ਵੀ ਹਰੇਕ ਨੂੰ ਖੁਸ਼ੀ ਦਿੰਦਾ ਨਾ, ਤੇ ਆਪਾਂ ਨੂੰ ਵੀ ਫੁੱਲ ਬਣ ਕੇ ਖਿੜ ਕੇ ਰਹਿਣਾ ਚਾਹੀਦਾ ਨਾ, ਸਾਰਿਆਂ ਨੂੰ ਖੁਸ਼ੀ ਦੇਣੀ ਚਾਹੀਦੀ ਹੈ ਨਾ। ਤੇ ਵਧੀਆ ਬਸ ਆਪਣਾ ਸਹਿਯੋਗ ਬਣਾਈ ਰੱਖੋ। ਸਾਡੇ ਰਾਏਕੋਟੀ ਭੈਣ ਜੀ, ਰੂਹ ਪੰਜਾਬ ਦੀ ਵਾਲੇ, ਤੇ ਨਾਲੇ ਸਾਡੇ ਪਿੰਡ ਵਾਲੇ ਭੈਣ ਜੀ, ਆਂਟੀ ਜੀ, ਤੇ ਕੁਲਵੀਰ ਦਿਓਲ, ਉਹ ਕੋਟਕਪੂਰੇ ਤੋਂ ਮੇਰਾ ਖਿਆਲ ਭੈਣ ਹੁਣੀ ਕਮੈਂਟ ਛੱਡਦੇ ਹੁੰਦੇ, ਤੇ ਮੈਂ ਵੀ ਉਹਨਾਂ ਦੀ ਵੀਡੀਓ ਤੇ ਛੱਡਦੀ ਹੁੰਦੀ ਕਮੈਂਟ। ਵਧੀਆ ਵਲੌਗ ਬਣਾਉਂਦੇ, ਉਹ ਵੀ ਸਾਡੇ ਵਾਂਗੂ ਆ ਹੈਗੇ, ਜਿੱਦਾਂ ਦੇ ਮਤਲਬ ਅਸੀਂ ਆ ਨਾ ਘਰੇਲੂ ਜਿਹੇ, ਉਹ ਵੀ ਮੈਨੂੰ ਤਾਂ ਆਪਣੇ ਵਾਂਗੂ ਲੱਗਦੇ ਸਾਰੇ ਜਾਣੇ ਨਾ, ਵੀ ਜਿਹੇ ਸਾਡੇ ਕੰਮ ਆ ਉਹਨਾਂ ਦੇ ਸੇਮ ਕੰਮ ਆ ਨਾ, ਤੇ ਵਧੀਆ ਲੱਗਦਾ ਆ। ਤੇ ਲਓ ਜੀ, ਗੱਲਾਂ ਗੱਲਾਂ 'ਚ ਮੇਰੀ ਬਣ ਗਈ ਆ ਚਾਹ। ਤੇ ਆਹ ਦੇਖੋ, ਜਿੰਨਾ ਚਿਰ ਚਾਹ ਰਿੱਝ ਨਾ ਜਾਵੇ ਨਾ, ਇਹਨੂੰ ਕੜਕ ਜਿਹੀ ਬਣ ਜਾਵੇ ਵਧੀਆ, ਤੇ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਤੇ ਥੋੜ੍ਹੀ ਰਿੰਨ੍ਹ ਕੇ ਤਾਂ ਸਵਾਦ ਲੱਗਦੀ, ਓਕੇ ਲੱਗਦੀ ਹੈ ਨਾ। ਦੇਖੋ, ਮੀਂਹ ਕਣੀ ਜਿਹੀ ਆਈ ਸੀ ਪਹਿਲਾਂ ਤੇ ਹੁਣ ਹਟ ਗਈ, ਕਣੀਆਂ ਜਿਹੀਆਂ ਆਈਆਂ ਸੀਗੀਆਂ ਤੇ ਖਤਮ ਹੋ ਗਈਆਂ ਕਣੀਆਂ ਹੁਣ। ਤਾਂ ਦੇਖੋ, ਹਟ ਵੀ ਗਈ ਕਣੀ ਜਿਹੀ, ਵਿਹੜਾ ਗਿੱਲਾ ਕਰਤਾ ਕਣੀ ਨੇ।
ਕੱਪੜੇ ਵੀ ਧੋ ਕੇ ਸੁਕਾ ਕੇ ਮੈਂ ਨਾ ਪਾ ਲਏ ਉੱਥੇ ਅੰਦਰ ਹੀ ਸਾਈਡ ਤੇ ਪਾ ਲਏ, ਤੇ ਕਿਉਂ ਫਿਰ ਬਾਹਰ ਪਾਓ ਸੁਕਾ ਕੇ ਤੇ ਫਿਰ ਮੀਂਹ ਫੇਰ ਜਾਂਦੇ, ਫਿਰ ਚੱਕਣੇ ਪੈਂਦੇ, ਫਿਰ ਮੁਸ਼ਕਲ, ਫਿਰ ਕੰਮਣ ਜਿਹਾ ਪੈ ਜਾਂਦਾ ਆ। ਤੇ ਇਸ ਕਰਕੇ ਮੈਂ ਨਾ ਸੁਕਾ ਕੇ ਇਹਨਾਂ ਨੂੰ ਇੱਕ ਵਾਰੀ ਰੱਖ ਲਿਆ। ਫਿਰ ਮੇਰਾ ਇਰਾਦਾ ਪਹਿਲਾਂ ਨਾ ਸੁਕਾਵਾਂ, ਫਿਰ ਚੱਲ ਮੈਂ ਕਿਹਾ ਸੁਕਾ ਹੀ ਲੈਂਦੀ ਹਾਂ ਨਾ। ਤੇ ਅੱਜ ਬਣਾਵਾਂਗੇ ਘੀਆ ਕੱਦੂ, ਤੇ ਇੱਕਦਮ ਲਹਿਰਾ ਲਹਿਰਾ ਘੀਆ ਕੱਦੂ, ਬਹੁਤ ਮਹਿੰਗਾ ਅੱਗ ਦੇ ਭਾਅ ਆ। ਚਲੋ ਖੈਰ, ਜਿਹੜੀ ਚੀਜ਼ ਖਾਣੀ ਹੈ ਖਾਣੀ ਹੈ। ਤੇ ਵਧੀਆ ਲੱਗਦਾ ਹੈ। ਦੇਖੋ ਸਾਡੀ ਚਾਹ ਬਣਦੀ, ਜਦੋਂ ਥੋੜ੍ਹੀ ਚਾਹ ਬਣਾਉਣੀ ਹੁੰਦੀ ਮੈਂ ਇਹਦੇ ਵਿੱਚ ਹੀ ਬਣਾ ਲੈਂਦੀ ਹੁੰਦੀ ਆ ਬਾਲਟੀ 'ਚ, ਜਦੋਂ ਜ਼ਿਆਦਾ ਚਾਹ ਬਣਾਉਣੀ ਫਿਰ ਫਰਾਈ ਪੈਨ 'ਚ ਬਣਾ ਲਈਦੀ ਆ, ਤੇ ਫਿਰ ਵਧੀਆ ਹੋ ਜਾਂਦਾ ਵਾ। ਹਾਂਜੀ, ਚਾਹ ਬਣਾ ਲਿਆ ਮੈਂ, ਦੇਖੋ ਜੀ।
ਚਾਹ ਬਣਾਓ ਮੈਨੂੰ ਫਿਰ।
ਚਾਹ ਬਣਾ ਲਈ ਹੈ ਤਾਂ ਹੁਣ ਤੁਹਾਡੇ ਨਾਲ ਗੱਪਾਂ ਮਾਰਾਂਗੇ ਹੁਣ ਚਾਹ ਦੇ ਨਾਲ ਨਾਲ।
ਦੇਖੋ ਜੀ, ਚਾਹ ਆ ਇਹ ਸੋਫਾ ਪੀਦਾ ਆਪਾਂ ਤਿੰਨ ਟਾਈਮ ਤੇ ਇੱਕ ਟਾਈਮ ਚਾਹ ਪੀ ਲਈਦੀ ਆ। ਅੱਜ ਠੰਡਾ ਮੌਸਮ ਆ, ਬਾਹਰ ਬਾਦਲ ਛਾਏ हुए है और ਕਿਣਮਿਣ ਕਿਣਮਿਣ ਹੋ ਰਹੀ ਹੈ।
ਥੋੜ੍ਹਾ ਅੰਦਰ ਹਨੇਰਾ ਜਿਹਾ ਆਉਂਦਾ ਹੈ।
ਤੇ मौसम ठंडा है, सावन का महीना है, मोर ਪੈਲਾਂ ਪਾ ਰਹੇ ਹੈ, ਕੋਇਲ ਗੀਤ ਗਾ ਰਹੀ ਹੈ ਤੇ ਹਮ ਲੋਗ ਚਾਹ ਪੀ ਰਹੇ ਹੈ।
ਤੁਹਾਡੀਆਂ ਭੈਣਾਂ ਤੁਹਾਡੇ ਲਈ ਖੁਸ਼ ਹੋ ਰਹੀਆਂ ਨੇ।
ਤੇ ਰਾਤੀ ਇੱਕ ਸਾਡੀ ਨਵੀਂ ਭੈਣ ਸਾਡੇ ਨਾਲ ਜੁੜੀ ਆ।
ਸਹੀ ਗੱਲ, ਅਸੀਂ ਡਰ ਹੀ ਗਏ ਸੀਗੇ।
ਜੱਸੂ ਕੌਰ, ਬਹੁਤ ਵਧੀਆ ਨੇਚਰ ਉਹਦੇ ਵੀ।
ਪਹਿਲੀ ਵਾਰੀ ਸਾਡੇ ਲਾਈਵ 'ਚ ਆਏ ਭੈਣ।
ਤੇ ਚਲੋ ਪਹਿਲੀ ਵਾਰ ਸਾਡੇ ਨਾਲ ਜੁੜੀ ਆ। ਤੇ ਐਂਟੀ ਕਰਪਸ਼ਨ, ਮੈਨੂੰ ਚਲੋ ਕਹਿਣਾ ਮੈਨੂੰ ਕਿਹਦੇ ਵਿੱਚ ਆ, ਐਂਟੀ ਕਰਪਸ਼ਨ ਦੇ ਆ ਪੁਲਿਸ ਵਿੱਚ।
ਐਂਟੀ ਕਰਪਸ਼ਨ ਸੀਗਾ।
ਉਹ ਚਲੋ ਮੈਂ ਸਟਿੱਕਰ ਲੱਗਾ ਦੇਖਿਆ, ਮੈਂ ਤਾਂ ਫਿਰ ਥੋੜ੍ਹਾ ਸਲੋ ਬੋਲਣ ਲੱਗ ਪਿਆ।
ਹਾਂਜੀ ਹਾਂਜੀ।
ਮੈਂ ਨਹੀਂ ਫਿਰ ਉੱਚੀ ਬੋਲਣਾ, ਦੇਖੋ ਫਿਰ ਵੀ ਨਾ ਸਤਿਕਾਰ ਸਾਨੂੰ ਕਰਨਾ ਚਾਹੀਦਾ ਆ।
ਡਰ ਲੱਗਦਾ ਦੇਖ ਕੇ ਪੁਲਿਸ ਵਾਲਿਆਂ ਨੂੰ ਹਨਾ।
ਚਲੋ ਭਾਵੇਂ ਸਾਨੂੰ ਭੈਣ ਨੇ ਕਿਹਾ ਹੌਸਲਾ ਨਾ ਹਾਰੋ, ਕੋਈ ਗੱਲ ਡਰੋ ਨਾ, ਉਹ ਪਰ ਫਿਰ ਵੀ ਕਹਿੰਦੇ ਨਾ, ਉਹ ਮੈਂ ਨਾਲ ਹੀ ਹੁੰਦੀ ਮਾਂ, ਬਹੁਤ ਵਧੀਆ ਨੇਚਰ ਆ।
ਇੱਕ ਗੱਲ ਜ਼ਰੂਰ, ਸਾਡੇ ਲਾਈਵ 'ਚ ਆ ਕੇ ਖੁਸ਼ ਹੋ ਗਏ ਭੈਣ ਜੀ, ਕੋਈ ਟੈਨਸ਼ਨ ਹੋਊ ਉਹਨਾਂ ਨੂੰ ਜਾਂ ਕਿੱਦਾਂ ਵੀ ਨਾ।
ਤੇ ਸਾਡੇ ਲਾਈਵ 'ਚ ਆਏ ਆ, ਕਹਿੰਦੇ ਅਸੀਂ ਖੁਸ਼ ਬਹੁਤ ਹੋ ਗਏ ਆ। ਚਲੋ ਖੁਸ਼ ਹੀ ਚਾਹੀਦਾ ਇਹ ਬੰਦੇ ਨੇ ਰਹਿਣਾ, ਹਮੇਸ਼ਾ ਕੀ ਲੈਣਾ ਇਹਨਾਂ ਐਵੇਂ ਇੱਧਰ ਉੱਧਰ ਦੀਆਂ ਟੈਨਸ਼ਨਾਂ ਪਾ ਕੇ ਨਾ।
ਦੁਬਾਰਾ ਫੇਰ ਆਉਣਗੇ।
ਟੈਨਸ਼ਨਾਂ ਜਿਹੜੀਆਂ ਨਾ, ਇਹ ਵੀ ਮੈਂ ਤੁਹਾਨੂੰ ਇੱਕ ਦੱਸਦਾ ਗੱਲ, ਤੁਸੀਂ ਆਪਣੇ ਨਾ ਮੂੰਹ ਦੇ ਤਿੰਨ ਉਂਗਲਾਂ ਪਾ ਕੇ ਵੇਖਿਓ, ਜੇ ਪੈਂਦੀਆਂ ਹੋਈਆਂ ਫਿਰ ਤੁਸੀਂ ਟੈਨਸ਼ਨ ਫਰੀ ਰਹਿੰਦੇ ਆ। ਜੇ ਨਹੀਂ ਤਿੰਨ ਉਂਗਲਾਂ ਗਈਆਂ ਮੂੰਹ ਦੇ ਵਿੱਚ ਸਮਝੋ, ਫਿਰ ਤੁਸੀਂ ਟੈਨਸ਼ਨ 'ਚ ਰਹਿੰਦੇ ਆ। ਉਹਦੇ ਨਾਲ ਇਹ ਹੁੰਦਾ ਕਿ ਆਹ ਚੀਜ਼ ਜਿਹੜੀ ਨਾ, ਇੱਕ ਟੈਨਸ਼ਨ ਦੇ ਨਾਲ ਆਹ ਚੀਜ਼ ਘੁੱਟ ਹੁੰਦੀ ਆ ਸਾਈਡਾਂ ਦੀ। ਇਹ ਵੀ ਇੱਕ ਨੁਕਤਾ ਆ, ਇਹ ਤੋਂ ਪਤਾ ਲੱਗ ਜਾਂਦਾ ਵੀ ਟੈਨਸ਼ਨ ਦਿਮਾਗ 'ਤੇ ਕਿੰਨੀ ਕੁ ਸਾਡੇ ਰਹਿੰਦੀ ਹਮੇਸ਼ਾ ਹੀ ਨਾ। ਤੇ ਇਹ ਜੇ ਤਿੰਨ ਉਂਗਲਾਂ ਕਿਤੇ ਪਾ ਕੇ ਦੇਖਿਓ ਮੂੰਹ ਦੇ ਵਿੱਚ ਸਿੱਧੀਆਂ ਇਸ ਤਰ੍ਹਾਂ, ਫਿਰ ਤਾਂ ਪਤਾ ਲੱਗ ਜਾਣਾ ਆ, ਕਿਉਂਕਿ ਟੈਨਸ਼ਨ ਜਿਹੜੀ ਆਹ ਚੀਜ਼ ਨੂੰ ਘੁੱਟਦੀ ਆ, ਆਹ ਚੀਜ਼ ਟੈਨਸ਼ਨ ਨਹੀਂ ਕਦੀ ਲੈਣੀ ਹੈਗੀ।
ਅੱਜ ਕੱਲ੍ਹ ਤਾਂ ਹਰੇਕ ਟੈਨਸ਼ਨ ਨਾਲ ਭਰਿਆ, ਬਿਮਾਰੀਆਂ।
ਤੇ ਟੈਨਸ਼ਨ ਫਰੀ ਰਵੋ, ਨਾਲੇ ਟੈਨਸ਼ਨ ਨਾਲ ਤਾਂ ਕਈ ਰੋਗ ਖੜੇ ਹੋ ਜਾਂਦੇ ਹੁੰਦੇ ਆ। ਤੇ ਚਲੋ ਸਾਡਾ ਤਾਂ ਮਕਸਦ ਹੀ ਇਹ ਹੁੰਦਾ, ਮੇਰਾ ਤਾਂ ਵੀ ਹੱਸਣਾ ਹਸਾਉਣਾ, ਖੁਸ਼ ਰਹਿਣਾ, ਖੁਸ਼ ਰੱਖਣਾ ਹਰੇਕ ਨੂੰ। ਮੈਂ ਤਾਂ ਸੋਚਦਾ ਇਹ ਹੁੰਦਾ, ਮੈਂ ਅੱਜ ਤੱਕ ਕਦੀ ਵੀ ਨਹੀਂ ਆਪਣੇ ਮੱਥੇ ਵੱਟ ਪਾਇਆ, ਬਹੁਤ ਘੱਟ।
ਸਾਡੇ ਵੱਲ ਦੇਖ ਕੇ ਕੋਈ ਪਾ ਲਵੇ ਚੱਕਰ ਕੋਈ ਨਹੀਂ।
ਕੋਈ ਆਉਂਦਾ ਵੀ ਆ ਮੇਰੇ ਕੋਲ ਘਰ ਚੱਲ ਕੇ, ਮੰਨ ਲਓ ਪਹਿਲੀ ਗੱਲ ਤਾਂ ਉਹਨੂੰ ਚਾਹ ਤੋਂ ਬਗੈਰ ਨਹੀਂ ਜਾਣ ਦੇਈਦਾ, ਨਹੀਂ ਤਾਂ ਰੋਟੀ ਤੇ ਜ਼ਰੂਰ ਖਵਾਈ ਦੀ ਨਾ, ਰੋਟੀ ਤੋਂ ਬਗੈਰ ਨਹੀਂ ਜਾਣ ਦੇਈਦਾ।
ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਾਲੇ ਹੈ ਨਹੀਂਗਾ, ਬਹੁਤ ਘੱਟ ਹੈ ਨਾ।
ਚਲੋ ਬਾਕੀ ਇਹ ਆ, ਹਰ ਕੋਈ ਆਪਣੇ ਕਿਸਮਤ ਦਾ ਖਾਂਦਾ, ਕੋਈ ਕਿਸੇ ਨੂੰ ਖਿਲਾਉਂਦਾ ਨਹੀਂ ਗਾ। ਦਾਣੇ ਦਾਣੇ ਤੇ ਲਿਖਿਆ ਖਾਣੇ ਖਾਣੇ ਵਾਲੇ ਦਾ ਨਾਮ, ਠੀਕ ਹੈ ਨਾ। ਤੇ ਤੁਸੀਂ ਵੀ ਸਾਰਿਆਂ ਨੂੰ ਇਸ ਤਰ੍ਹਾਂ ਕਰਿਆ ਕਰੋ, ਕਿਸੇ ਨੂੰ ਜੇ ਕੋਈ ਹੁੰਦਾ ਹੈ ਲਾਗੇ ਛਾਗੇ ਕੋਈ, ਜਿੱਦਾਂ ਕਹਿ ਲਓ ਕੋਈ ਮਾਤੜ ਬੰਦਾ ਜਾਂ ਕੋਈ ਗਰੀਬ ਹੁੰਦਾ ਨਾ, ਉਹਦੀ ਹੈਲਪ ਜ਼ਰੂਰ ਕਰਿਆ ਕਰੋ ਸਾਰੇ। ਦੇਖਿਓ ਉਹਦੀ ਹੈਲਪ ਕਰਨ ਦਾ ਕਿੰਨਾ ਸਕੂਨ ਮਿਲਦਾ ਆ। ਤੇ ਜਿੱਦਾਂ ਤੁਸੀਂ ਮੇਰੀ ਹੈਲਪ ਕਰਦੇ ਆ ਨਾ, ਇੱਦਾਂ ਕਰਿਆ ਕਰੋ।
ਲਾਈਵ ਵਿੱਚ ਆ ਕੇ ਖੁਸ਼ ਹੋ ਜਾਂਦੇ ਨਾ।
ਤੇ ਬਾਕੀ ਇਹ ਆ, ਚਲੋ।
ਖੁਸ਼ ਰਹਿਣ ਅੱਧੀਆਂ ਬਿਮਾਰੀਆਂ ਘਟ ਜਾਂਦੀਆਂ, ਇਹ ਵੀ ਗੱਲ ਪੱਕੀ ਆ।
ਤੇ ਸਾਨੂੰ ਸਾਡਾ ਅੱਗੇ ਸਾਡਾ ਰਾਜਵੀਰ ਕੌਰ ਜੁੜੇ ਸੀਗੇ, ਭੈਣ ਸਾਡੀ ਬਣੀ।
ਉਹ ਰਾਤ ਆਏ ਨਹੀਂ ਸ਼ਾਇਦ।
ਬਹੁਤ ਨਾਈਸ ਆ। ਫਿਰ ਬਲਜੀਤ ਕੌਰ ਦੌਲਤਪੁਰਾ, ਉਹ ਬੜਾ ਰਾਏਕੋਟੀ, ਉਹ ਵੀ ਸਾਡਾ ਬਹੁਤ ਭੈਣ ਜੀ ਸਤਿਕਾਰ ਕਰਦੇ ਆ।
ਉਹਦੇ ਕਮੈਂਟ ਡੇਲੀ ਉਹਨਾਂ ਨੇ ਕਰਨਾ ਕਰਨਾ।
ਫਿਰ ਪੇਂਡੂ ਵਲੌਗ, ਹੋਰ ਵੀ ਆ।
ਬਹੁਤ ਭੈਣਾਂ ਜੁੜੀਆਂ ਜਿਹੜੀ YouTube
ਕਾਫੀ ਨੇ, ਜਿੱਦਾਂ ਸਰਬੀ ਆ, ਪੀਹੂ ਆ, ਫਿਰ ਹਰਜੀਤ ਸਿੰਘ ਜੀ ਆ, ਫਿਰ ਹੁਸ਼ਿਆਰ ਸਿੰਘ ਜੀ ਆ। ਕਿੰਨਿਆਂ ਦੇ ਨਾਂ ਗਿਣਾਵਾਂ ਤੁਹਾਨੂੰ ਮੈਂ ਨਾ, ਬੜੇ ਨੇ ਇਸ ਮੇਰੇ ਨਾਲ ਜੁੜੇ ਹੋਏ ਨਾ, ਬੜਾ ਸਤਿਕਾਰ ਦਿੰਦੇ ਆ।
ਬਹੁਤ ਪਿਆਰ ਮਿਲਦਾ।
ਹੋਰ ਵੀ ਇੱਕ ਸਾਨਾ ਹੁੰਦੀ ਸੀ, ਇੱਕ ਹੋਰ ਲੇਡੀਜ਼ ਹੁੰਦੇ ਸੀਗੇ, ਮੈਨੂੰ ਚੇਤਾ ਭੁੱਲ ਗਿਆ, ਕੌਰ।
ਰਾਜ ਕੌਰ।
ਕੌਰ ਹੁੰਦੀ ਸੀ ਗੜ੍ਹਦੀਵਾਲ ਤੋਂ।
ਨਹੀਂ।
ਹੋਰ ਵੀ ਹੈਗੇ ਤਾਂ ਕਾਫੀ, ਚਲੋ ਨਹੀਂ ਨਾਂ ਚੇਤੇ ਉਹਨਾਂ ਦਾ, ਮਾਫੀ ਮੰਗ ਲੈਂਦੇ ਨਹੀਂ, ਕੱਲੀ ਕੌਰ ਸੀ।
ਆਪਾਂ ਕੌਰ ਵੀ ਸੀ ਖਰੇ। ਕੱਲੀ ਆਪਾਂ ਕੌਰ ਵੀ ਕਹਿੰਦੇ ਸੀਗੇ ਨਾ।
ਤੇ ਉਹ ਤਾਂ ਪਿਆਰ ਨਾਲ ਕਹਿੰਦੇ ਸੀ ਨਾ, ਇਸ ਕਰਕੇ ਨਾ। ਤੇ ਸਾਰਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ, ਆਪਣਾ ਵੀ ਕਰਦੀਆਂ ਨੇ, ਵਧੀਆ ਗੱਲ ਹੈ। ਚਲੋ ਇਸੇ ਤਰ੍ਹਾਂ ਰੱਬ ਬਣਾਈ ਰੱਖੇ ਤੇ ਮਿੰਟ ਦਾ ਭਰੋਸਾ ਨਹੀਂ ਕੱਲ੍ਹ ਦਾ।
ਕੁਛ ਨਹੀਂ ਲੈ ਜਾਣਾ ਜੀ, ਕੁਛ ਨਹੀਂ ਲੈ ਜਾਣਾ ਇੱਥੋਂ।
ਕੀ ਪਲ ਦਾ ਭਰੋਸਾ ਯਾਰ ਸਾਹ ਆਵੇ ਨਾ ਆਵੇ।
ਇਹ ਸਿਰਫ ਗੱਲਾਂ ਯਾਦਾਂ ਰਹਿ ਜਾਂਦੀਆਂ ਬਾਅਦ ਚ ਬਣ ਕੇ।
ਤੇ ਆਹ ਹੁਣੇ ਮੈਨੂੰ ਪਤਾ, ਦੇਖੋ ਮੇਰਾ ਪਿੰਡ ਏਡਾ ਵੱਡਾ ਆ, ਮੈਨੂੰ ਪਤਾ ਹੀ ਨਹੀਂਗਾ, ਹੁਣੇ ਅਨਾਊਂਸਮੈਂਟ ਹੋਈ ਗੁਰਦੁਆਰਾ ਸਾਹਿਬ ਵੀ ਸਾਡੇ ਪਿੰਡ 'ਚ ਕੋਈ ਐਕਸਪਾਇਰ ਹੋ ਗਿਆ ਆ।
ਹੁਣੇ ਅਨਾਊਂਸਮੈਂਟ ਹੋਈ।
ਉਹ ਬਾਬਾ ਜੀ ਨਾਂ ਬੋਲਿਆ ਵੀ 11:30 ਵਜੇ ਉਹਨਾਂ ਦੀ ਅੱਜ ਕੀ ਕਹਿੰਦੇ ਹੁੰਦੇ ਸੰਸਕਾਰ ਆ ਉਹਨਾਂ ਦਾ।
ਇਹ ਤਾਂ ਪੱਕਾ ਨਾਂ ਲਿਆ ਨਾ, ਕੱਚੇ ਨਾਂ ਤੋਂ ਲੋਕੀ ਸਾਰੇ ਨਿਆਣੇ ਜਾਣਦੇ।
ਪਿੰਡ ਸਾਡਾ ਬੜਾ ਵੱਡਾ ਆ। ਉਹ ਹੁਣ ਉਹਨਾਂ ਦਾ ਨਾਂ ਲਿਆ ਤਾਂ ਮੈਨੂੰ ਪਤਾ ਨਹੀਂ ਵੀ ਉਹ ਕੌਣ ਆ ਕੌਣ ਨਹੀਂ।
ਹੁਣ ਫੋਨ ਕਰਕੇ ਪੁੱਛਣਾ ਪੈਣਾ।
ਤੇ ਹੁਣ ਫੋਨ ਕਰਨਾ ਪੈਣਾ ਕਿਸੇ ਨੂੰ ਤੇ ਪਤਾ ਕਰਨਾ ਪੈਣਾ ਵੀ ਕੌਣ ਐਕਸਪਾਇਰ ਹੋਇਆ ਨਾ, ਕਿਉਂਕਿ ਚਲੋ ਪਿੰਡ ਦੇ ਫਿਰ ਵੀ ਮਾੜੇ ਮੋਟੇ ਜਿੰਨਾ ਕੁ ਮੋਹਤਬਰ ਮਾੜੇ ਮੋਟੇ ਹੈਗੇ ਆ ਤੇ ਸਤਿਕਾਰ ਲੋਕੀ।
ਮਾੜੇ ਕਹਿੰਦੇ ਪੂਰੇ ਆ।
ਚਲੋ ਆਪਾਂ ਮੈਂਬਰ ਪੰਚਾਇਤ ਵੀ ਆਪਣਾ ਬ੍ਰਦਰ ਹੈਗਾ ਆ ਪਿੰਡ ਦਾ, ਤੇ ਜਾਣਾ ਪੈਣਾ ਆ।
ਤੇ ਹੁਣ ਪਤਾ ਕਰਦੇ ਵੀ ਕੌਣ ਪੂਰਾ ਹੋਇਆ।
ਇਹ ਕੁਛ ਨਹੀਂ, ਘੜੀ ਦਾ ਕੋਈ ਨਹੀਂ ਪਤਾ ਜੀ, ਕੋਈ ਨਹੀਂ ਘੜੀ ਦਾ ਪਤਾ ਕੀ ਹੋ ਜਾਣਾ ਕੀ ਨਾ। ਆਉਣ ਵਾਲੇ ਸਮੇਂ ਦਾ ਆਪਾਂ ਨੂੰ ਕੁਝ ਪਤਾ ਹੀ ਨਹੀਂ।
ਕਿਸੇ ਲਈ ਆਉਣ ਵਾਲੀ ਰੱਖੜੀ ਜਿਹੜੀ ਖੁਸ਼ੀਆਂ ਭਰੀ ਆਉਣੀ ਆ, ਕਿਸੇ ਲਈ ਰੱਖੜੀ ਜਿਹੜੀ ਆਉਣੀ ਨਾ, ਇਹ ਬਹੁਤ ਜਿੱਦਾਂ ਕਹਿ ਲਓ ਕਿ ਦੁਖੀ ਜਿਹੀ ਆਉਣੀ ਆ। ਜਿੱਦਾਂ ਇੱਕ ਆਹ ਮੈਂ ਵੇਖਦਾ ਫੇਸਬੁੱਕ ਤੇ, ਪਤਾ ਨਹੀਂ ਕਿੱਥੇ ਦੀ ਵੀਡੀਓ ਆ ਰਹੀ ਸੀਗੀ, ਇੱਕੋ ਪਿੰਡ ਦੇ ਵਿੱਚ ਅੱਠ ਲਾਸ਼ਾਂ, ਨੈਣਾ ਦੇਵੀ ਤੋਂ ਆ ਰਹੇ ਸੀ, ਛੋਟਾ ਹਾਥੀ ਨਹਿਰ 'ਚ ਡਿੱਗ ਗਿਆ।
ਵਾਹਿਗੁਰੂ।
ਤੇ ਮੌਤਾਂ ਹੋ ਗਈਆਂ। ਇਹੋ ਜਿਹਾ ਜਦੋਂ ਇਹੋ ਜਿਹੇ ਭਾਣੇ ਵਰਤਦੇ ਆ ਨਾ, ਉਦੋਂ ਹੁੰਦਾ ਵੀ ਇਹ ਕੰਮ ਨਾ ਠੀਕ ਨਹੀਂ ਹੈਗਾ। ਜਦੋਂ
ਦਿਲ ਸੁਣ ਕੇ ਖਰਾਬ ਬਹੁਤ ਹੁੰਦਾ।
ਬੜੀ ਹੋਤਨਾ ਹੁੰਦੀ ਆ।
ਐਂ ਲੱਗਦਾ ਵੀ ਦੁਨੀਆ ਤੇ ਕੁਝ ਹੈ ਹੀ ਨਹੀਂਗਾ, ਵੀ ਕੁਝ ਨਹੀਂ ਇੱਥੇ ਹੈਗਾ ਦੁਨੀਆ ਤੇ।
ਇਸ ਕਰਕੇ ਨਾ ਭਰਾਵੋ, ਕਿਸੇ ਨੇ ਕੁਛ ਨਹੀਂ ਲੈ ਜਾਣਾ ਇੱਥੇ। ਹੱਸੋ, ਖੇਡੋ, ਮੁਸਕਰਾਓ, ਲੋਕਾਂ ਨੂੰ ਮੁਸਕਰਾਉਂਦੇ ਰਹੋ।
ਏਦਾਂ ਹਰੇਕ ਨੇ ਆਪਣੇ ਕਰਮਾਂ ਦਾ ਖਾਣਾ ਆ, ਹੈ ਨਾ, ਕੋਈ ਕਿਸੇ ਨੂੰ ਖਾਣ ਨੂੰ ਦਿੰਦਾ
ਸੋਚਦੇ ਹੋਣੇ ਵੀ ਇਹ ਬੋਲਦਾ ਬਹੁਤ ਆ, ਚਲੋ ਸੌਰੀ ਮੰਗ ਲੈਂਦੇ ਜੇ ਜ਼ਿਆਦਾ ਬੋਲ ਗਿਆ ਤਾਂ।
ਕਿਉਂ ਜੇ ਨਹੀਂ ਬੋਲਦੇ ਫਿਰ ਕਹਿਣਾ ਬੋਲਦੇ ਨਹੀਂਗੇ, ਬੋਲਣਾ ਪੈਣਾ।
ਇਸ ਕਰਕੇ ਨਾ ਇਹ ਚਲੋ ਸਾਡੀਆਂ ਗੱਲਾਂ ਜੋ ਤੇ ਮੇਰੀਆਂ ਕਿਸੇ ਨੂੰ ਚੰਗੀਆਂ ਲੱਗੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਠੀਕ ਬੋਲਿਆ ਆ। ਜੇ ਨਹੀਂ ਚੰਗੀ ਲੱਗੀਆਂ ਤਾਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਵਧੀਆ ਨਹੀਂ ਲੱਗੀਆਂ।
ਬਾਕੀ ਰੱਬ ਜਿੱਥੇ ਰੱਖੇ ਉੱਥੇ ਰਹਿਣਾ ਪੈਂਦਾ। ਇਨਸਾਨ ਜਿੱਥੇ ਮਰਜ਼ੀ ਭੱਜ ਲਵੇ, ਕਿਸਮਤ ਨਾਲ ਹੀ ਆ ਉਹ।
ਕਿਸਮਤ ਨਾਲ ਨਾਲ ਜਾਂਦੀ ਆ, ਚਾਹੇ ਬੰਦਾ ਕੈਨੇਡਾ 'ਚ ਜਾਂ ਅਮਰੀਕਾ ਚਲ ਜਾਵੇ।
ਕਿਸਮਤ ਨਾਲ ਹੀ ਆ।
ਤੇ ਜਿੱਦਾਂ ਨਾ ਇੱਕ ਕਹਾਣੀ ਆ ਵੀ ਇੱਕ ਰਾਜੇ ਨੂੰ ਮੌਤ ਆਉਣੀ ਸੀ ਤੇ ਉਹਨੇ ਪਾਣੀ 'ਚ ਮਹਿਲ ਬਣਾ ਲਏ। ਚਲੋ ਕਥਾ ਵੀ ਸੱਚੀ ਆ ਇਹ। ਉਹ ਮੌਤ ਤੋਂ ਡਰਦਾ ਪਾਣੀ 'ਚ ਉਹਨੇ ਮਹਿਲ ਬਣਾ ਲਏ, ਮੈਨੂੰ ਮੌਤ ਨਹੀਂ ਆਉਣੀ ਕਿਸੇ ਪਾਸਿਓਂ ਵੀ। ਉਹਨੂੰ ਕਿਸੇ ਨੇ ਕਿਹਾ ਸੀ, ਤੈਨੂੰ ਮੌਤ ਜਿਹੜੀ ਆ ਉਹ ਤੇਰੇ ਲਈ ਕਾਲ ਬਣ ਕੇ ਆਉਣੀ, ਕੀੜੀ। ਪਾਣੀ ਦੇ ਮਹਿਲ ਬਣਾ ਲਏ। ਇੱਕ ਔਰਤ ਸੀਗੀ, ਉਹ ਨਿੱਤ ਰਾਜੇ ਨੂੰ ਫੁੱਲ ਭੇਟ ਕਰਦੀ ਹੁੰਦੀ ਸੀਗੀ। ਸਵੇਰੇ ਉੱਠ ਕੇ ਰਾਜੇ ਨੂੰ ਉਹਨੇ ਫੁੱਲ ਭੇਟ ਕਰਕੇ ਆਉਣੇ।
ਸਹੀ ਗੱਲ।
ਤੇ ਉਹ ਰਾਜੇ ਪਾਣੀ ਦੇ ਮਹਿਲ ਬਣਾ ਲਏ। ਉਹ ਦੇਖ ਲਓ ਪਾਣੀ ਵਿੱਚ ਗਈ, ਰਾਜੇ ਦੀ ਵੀ ਚਲੋ ਬਹੁਤ ਉਹ ਇੱਜ਼ਤ ਕਰਦੀ ਸੀਗੀ। ਗਈ ਆ ਫੁੱਲ ਲੈ ਕੇ, ਦਰਵਾਜ਼ਾ ਰੱਖਿਆ ਪਾਣੀ ਵਿੱਚ ਜਾਣ ਨੂੰ, ਸ਼ੀਸ਼ੇ ਦਾ ਮਹਿਲ ਬਣਾਇਆ ਸੀਗਾ। ਗਈ ਆ, ਉਹ ਫੁੱਲ ਜੋ ਰੱਖਿਆ ਭੇਟ ਰਾਜੇ ਦੇ ਆਪਣੇ ਮੂੰਹ ਲਾਇਆ, ਮਾੜਾ ਐਂ ਕੀਤਾ, ਉਹ ਕੀੜੀ ਵਿੱਚ ਸੀ ਫੁੱਲ ਦੇ, ਉਹ ਡੰਗ ਮਾਰ ਕੇ, ਡੰਗ ਮਾਰਿਆ, ਰਾਜਾ ਖਤਮ ਹੋ ਗਿਆ।
ਬਹਾਨਾ ਬਣ ਗਿਆ।
ਜਿੱਥੇ ਮਰਜ਼ੀ ਭੱਜ ਲਓ, ਕਿਸਮਤ ਤੇ ਮੌਤ
ਕਿਸਮਤ ਨਾਲ ਹੀ ਆ, ਨਾਲ ਨਾਲ। ਇਹ ਜਿੱਦਾਂ ਕਹਿ ਲਓ ਵੀ ਗੁਰਬਾਣੀ 'ਚ ਵੀ ਲਿਖਿਆ ਵੀ ਜਿਹੜਾ ਮਰਨ ਮੇ ਆਏ, ਜਿੱਦਾਂ ਕਹਿ ਲਓ ਮਰਨਾ ਲਿਖਿਆ ਪਹਿਲਾਂ ਹੀ।
ਬਾਣੀ ਵਿੱਚ ਇਹ ਵੀ ਲਿਖਿਆ ਆ, ਇੱਕ ਦਿਨ ਮੈਂ ਗੁਰਦੁਆਰਾ ਸਾਹਿਬ ਬੈਠਾ ਤੇ ਪਾਠ ਚੱਲਦੇ ਸੀ ਤੇ ਮੈਂ ਸੁਣਿਆ ਪਾਠ, ਤੇ ਉਹਦੇ ਵਿੱਚ ਇੱਕ ਆਇਆ, ਇੱਕ ਬਹੁਤ ਵਧੀਆ ਆਇਆ ਵੀ ਮਨ ਅੰਦਰ ਹਉਮੈ ਰੋਗ ਹੈ।
ਦੁਨੀਆ ਤੇ ਆਉਂਦੇ ਆਪਾਂ।
ਮਨ ਦੇ ਅੰਦਰ ਜਿਹੜਾ ਸਭ ਤੋਂ ਵੱਡਾ ਰੋਗ ਹਉਮੈ ਦਾ ਹੈ। ਹਉਮੈ ਨੂੰ ਹਉਮਾ ਕਿਹਾ ਗਿਆ ਹੰਕਾਰ ਨੂੰ।
ਹੰਕਾਰ ਨੂੰ, ਮੈਂ ਜੋ ਹੈਗਾ ਕੋਈ ਹੈ ਹੀ ਨਹੀਂਗਾ।
ਤੇ ਬਾਕੀ ਜਿਹੜੀਆਂ ਬਿਮਾਰੀਆਂ ਆ, ਜ਼ੁਕਾਮ, ਰੇਸ਼ਾ, ਖੰਘ ਜਾਂ ਬੁਖਾਰ, ਇਹਦਾ ਤਾਂ ਇਲਾਜ ਹੋ ਜਾਂਦਾ ਆ, ਦਵਾਈ ਲੈ ਲੈਂਦੇ, ਮੈਡੀਸਨ, ਇਲਾਜ ਹੋ ਜਾਊਗਾ। ਪਰ ਜਿਹੜਾ ਮਨ ਦੇ ਅੰਦਰ ਹਉਮੈ ਰੋਗ ਆ ਨਾ, ਇਹਨੂੰ ਤੁਸੀਂ ਆਪ ਹੀ ਖਤਮ ਕਰਨਾ ਆ।
ਕਿਸੇ ਨੂੰ ਦੇਖ ਕੇ ਸੜੀ ਜਾਣਾ ਐਵੇਂ।
ਇਹਨੂੰ ਆਪਾਂ ਹੀ ਖਤਮ ਕਰਨਾ ਆ, ਇਹਨੂੰ ਆਪਾਂ ਹੀ ਮਾਰਨਾ ਆ।
ਇਹ ਦਵਾਈ ਦਾਰੂ ਨਾਲ ਮਰਦਾ ਹੁੰਦਾ। ਇਸ ਕਰਕੇ ਨਾ ਸੱਚ ਲਿਖਿਆ ਮਨ ਜੇ ਮਨ ਅੰਦਰ।
ਹੈਲੋ ਜੀ, 5:30 ਦਾ ਹੋ ਗਿਆ ਟਾਈਮ ਤੇ ਸਾਡੇ ਜਿੱਦਾਂ ਕਹਿ ਲਓ ਵੀ ਟਾਈਮ ਦਾ ਹੀ ਮੀਂਹ ਸ਼ੁਰੂ ਹੋਇਆ ਆ। 3, 3:30 ਦਾ ਟਾਈਮ ਦਾ ਸ਼ੁਰੂ ਹੋਇਆ ਮੀਂਹ ਤੇ ਇੰਨਾ ਮੀਂਹ ਆਇਆ ਨਾ ਵੀ ਬਹੁਤ ਜ਼ਿਆਦਾ ਹੈ ਨਾ। ਤੇ ਹੁਣ ਵੀ ਭੂਰ ਭੂਰ ਪੈਂਦੀ ਪਈ ਆ ਤੇ ਚਲੋ ਵਧੀਆ ਠੰਡਾ ਮੌਸਮ ਹੋ ਗਿਆ ਤੇ ਮੈਂ ਮੀਂਹ ਵਿੱਚ ਵੀਡੀਓ ਬਣਾਈ ਜਾਣ ਡਈ ਆ ਤੇ ਭਾਵੇਂ ਮੇਰਾ ਫੋਨ ਗਿੱਲਾ ਹੋ ਜਾਵੇ ਹੈ ਨਾ। ਚਲੋ ਪਰਮਾਤਮਾ ਹੈ ਨਾ ਹੋਰ ਦੇ ਦਊਗਾ ਫੋਨ। ਤੇ ਆਹ ਦੇਖੋ ਜੀ, ਕਿੰਨਾ ਸੋਹਣਾ ਠੰਡਾ ਠੰਡਾ ਮੌਸਮ, ਇੱਕਦਮ ਸਾਫ਼ ਤੇ ਮੀਂਹ ਵਾਲਾ ਮੌਸਮ ਬਹੁਤ ਵਧੀਆ ਲੱਗਦਾ ਸਾਰਿਆਂ ਨੂੰ, ਵਧੀਆ ਲੱਗਦਾ ਵਿਊ ਹੈ ਨਾ ਮੀਂਹ ਦਾ ਹੈ ਨਾ, ਕਿਉਂਕਿ ਇੱਕਦਮ ਕਲੀਅਰ ਹੁੰਦਾ ਆ। ਤੇ ਪਹਿਲਾਂ ਤੇਜ਼ ਸੀਗਾ ਮੀਂਹ ਇੱਕਦਮ, ਚਲੋ ਵਧੀਆ ਗੱਲ ਆ ਨਾ। ਗਰਮੀ ਬਹੁਤ ਸੀ, ਇੰਨੀ ਹੁਮਸ ਸੀ ਨਾ ਬਹੁਤ ਹੀ ਜ਼ਿਆਦਾ ਹੈ ਨਾ, ਤੇ ਧੁੱਪ ਵੀ ਤਿੱਖੀ ਹੁੰਦੀ ਆ ਤੇ ਬਹੁਤ ਵਧੀਆ। ਚਲੋ ਖੈਰ ਸਾਰੇ ਪਾਸੇ ਮੀਂਹ ਪਿਆ ਆ ਤੇ ਵਧੀਆ ਲੱਗਦਾ ਆ। ਤੇ ਦਰਖਤ ਕਿੱਦਾਂ, ਪੰਛੀ ਕਿੱਦਾਂ ਭੱਜੇ ਫਿਰਦੇ ਮੀਂਹ ਵਿੱਚ ਹੈ ਨਾ, ਠੰਡੇ ਮੌਸਮ ਵਿੱਚ। ਨਾਲ ਹਵਾ ਚੱਲਣ ਡਈ ਆ, ਨਾਲ ਹਵਾ ਚੱਲਦੀ ਠੰਡੀ ਤੇ ਲੱਗਦਾ ਵੀ ਹਜੇ ਬੱਦਲ ਹੈਗਾ, ਰਾਤ ਨੂੰ ਵੀ ਮੀਂਹ ਆਊਗਾ ਹੈ ਨਾ। ਚਲੋ ਵਧੀਆ ਆ, ਗਰਮੀ ਤੋਂ ਰਾਹਤ ਮਿਲ ਜੂਗੀ ਤੇ ਔਰ ਝੋਨੇ ਵੀ ਬਹੁਤ ਸੋਹਣੇ ਹੋ ਗਏ ਸਾਡਾ ਤਾਂ ਹੈ ਨਾ ਮੀਂਹ ਦੇ ਪਾਣੀ ਦੇ ਨਾਲ, ਕਿਉਂ ਮੀਂਹ ਦਾ ਪਾਣੀ ਜਿਹੜਾ ਕੌੜਾ ਹੁੰਦਾ ਹੈ ਨਾ, ਲੂਣਾ ਹੁੰਦਾ ਹੈ ਤੇ ਇੱਕਦਮ ਸ਼ੁੱਧ ਪਾਣੀ ਹੁੰਦਾ ਤੇ ਵਧੀਆ ਹੁੰਦਾ ਫਸਲਾਂ ਨੂੰ। ਤੇ ਹੁਣ ਝੋਨੇ ਰੰਗ ਫੜਨਗੇ ਤੇ ਕਾਲੇ ਹੋਣਗੇ ਹੁਣ ਨਾ, ਖਾਦਾਂ ਦਵਾਈਆਂ ਪਾ ਤੀਆਂ ਡਾਕਟਰ ਸਾਹਿਬ ਨੇ ਨਾ, ਤੇ ਚਲੋ ਖੈਰ ਵਧੀਆ ਹੋਊਗਾ ਨਾ। ਤੇ ਦਿਨ ਇੱਥੇ ਕੁ ਆਇਆ ਗਿਆ। ਵਾਹਿਗੁਰੂ, ਵਧੀਆ ਹੋ ਗਿਆ ਮੌਸਮ ਨਾ। ਤੇ ਰੱਬ ਨੇ ਕਿਹਾ ਵੀ ਮੇਰੇ ਜਿਹੜੇ ਮਨੁੱਖ ਧਰਤੀ ਤੇ ਭੇਜੇ ਆ ਤੇ ਮੈਂ ਉਹਨਾਂ ਨੂੰ ਠੰਡੇ ਕਰਾਂ ਹੈ ਨਾ, ਵੀ ਗਰਮੀ ਬਹੁਤ ਆ, ਵੀ ਗਰਮੀ 'ਚ ਰੋਟੀ ਪਕਾਉਣੀ ਬੜੀ ਔਖੀ ਹੁੰਦੀ ਆ ਭੈਣਾਂ ਨੂੰ ਹੈ ਨਾ। ਤੇ ਰੋਟੀ ਚਲੋ ਖਾਣੀ ਹੁੰਦੀ, ਪਕਾਉਣੀ ਵੀ ਹੁੰਦੀ ਆ ਨਾ, ਤੇ ਸਾਰੇ ਕੰਮ ਕਰਨੇ ਪੈਂਦੇ ਆ, ਕੋਈ ਵੀ ਕੰਮ ਨਹੀਂ ਛੱਡਣਾ ਪੈਂਦਾ, ਸਾਰੇ ਮੈਨੇਜ ਕਰਨੇ ਪੈਂਦੇ ਕੰਮ ਹੈ ਨਾ। ਤੇ ਜ਼ਿੰਦਗੀ ਵੀ ਇਹੀ ਕੰਮਾਂ ਕਾਰਾਂ 'ਚ ਲੰਘ ਜਾਂਦੀ ਹੈ ਵਧੀਆ। ਤੇ ਬਹੁਤ ਵਧੀਆ ਸਾਡੀ YouTube family, Waheguru ਇਹਨਾਂ ਨੂੰ ਸਾਰੀ YouTube family ਨੂੰ ਹੈ ਨਾ, ਨਵੀਂ ਪੁਰਾਣੀ ਨੂੰ ਜਿੰਨੇ ਸਾਡੇ ਨਾਲ ਜੁੜੇ ਆ, ਤੇ ਰੱਬ ਚੜ੍ਹਦੀ ਕਲਾ ਦੇਵੇ। ਮੈਂ ਤੇ ਕਹਿੰਦੀ ਸੱਚੇ ਪਾਤਸ਼ਾਹ ਨਾ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ ਤੇ ਆਪਣਾ ਬਸ ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਦੇਖੋ ਜੀ, ਜਿਹੜਾ ਇੱਕ ਵਾਹਿਗੁਰੂ ਦੇਣ ਵਾਲਾ, ਬੰਦਾ ਬੰਦੇ ਨੂੰ ਦੇ ਨਹੀਂ ਸਕਦਾ। ਬੰਦਾ ਤਾਂ ਬੰਦੇ ਤੇ ਖੋਹ ਸਕਦਾ ਆ ਤੇ ਉਹਦੇ ਹੱਕ ਖਾ ਸਕਦਾ ਆ। ਤੇ ਚਲੋ ਖੈਰ ਬੰਦੇ ਵੀ ਨਹੀਂ ਸਾਰੇ ਇੱਕੋ ਜਿਹੇ ਹੁੰਦੇ ਹੈਗੇ ਨਾ, ਕਈ ਰਹਿਮ ਦਿਲ ਬਹੁਤ ਹੁੰਦੇ ਆ ਤੇ ਕਈ ਦਿਲ ਦੇ ਮਾੜੇ ਬੜੇ ਹੁੰਦੇ ਆ। ਤੇ ਕੁਦਰਤ ਆ ਇਹ, ਰੱਬ ਨੇ ਬਣਾਈ ਆ।
ਤੇ ਇਹ ਹਿਸਾਬ ਆ ਜੀ ਇਹ। ਤੇ ਅੱਗੇ ਚਲੋ ਖੈਰ ਸ਼ੁਕਰ ਮਨਾਇਆ ਕਰੋ, ਦੂਜੇ ਦੀ ਹੈਲਪ ਕਰਿਆ ਕਰੋ ਸਾਰੇ ਜਾਣੇ, ਤਾਂ ਜੋ ਆਪਣੀ ਹੈਲਪ ਕਰਨ ਦੇ ਨਾਲ ਕਿਸੇ ਹੋਰ ਦੀ ਭੈਣ ਭਰਾ ਦੀ ਹੈਲਪ ਹੋ ਸਕੇ, ਹੈ ਨਾ। ਚਲੋ ਬਹੁਤ ਸਾਰਾ ਮਾਣ ਕਰਦੇ ਭੈਣ ਭਰਾ ਸਾਰੇ, ਹੈ ਨਾ। ਚਲੋ ਭੈਣਾਂ ਨੂੰ ਕਈ ਵਾਰੀ ਕੋਈ ਚੀਜ਼ ਦਾ ਨਹੀਂ ਪਤਾ ਲੱਗਦਾ, ਪੁੱਛਦੀਆਂ, ਆਪਾਂ ਨੂੰ ਵੀ ਨਹੀਂ ਪਤਾ ਲੱਗਦਾ, ਮੈਂ ਵੀ ਪੁੱਛਦੀ ਹੁੰਦੀ ਆ। ਓਏ ਹਟ ਵੇ, ਚੱਲ ਤੂੰ ਮੇਰੇ ਮਗਰ ਕੀ ਕਰਨਾ ਹੈ, ਚੱਲ। ਮੈਂ ਕਿਹਾ ਪਤਾ ਨਹੀਂ ਹੱਥ ਨੂੰ ਕੀ ਲੱਗੀ ਜਾਂਦਾ। ਚੱਲ ਫਿਰ ਮੀਂਹ 'ਚ ਕੀ ਭਿੱਜਣਾ ਆ। ਡਿੱਗ ਪਿਆ, ਡਿੱਗ ਪਿਆ ਮੀਂਹ, ਤਿਲਕ ਗਿਆ, ਤਿਲਕ ਜਾਣਾ ਮੀਂਹ 'ਚ ਤੂੰ। ਚੱਲ ਚੱਲ ਭੱਜ ਜਾ। ਦੇਖੋ ਜੀ, ਹੁਣ ਸਬਜ਼ੀ ਵੀ ਦੁਪਹਿਰੇ ਬਣਾ ਲਈ ਸੀ ਮੈਂ ਘੀਆ ਦੀ, ਤੇ ਦੇਖਦੇ ਹਾਂ ਧਾਰ ਕੱਢਦੇ ਹਾਂ, ਦੁੱਧ ਗਰਮ ਕਰਦੇ ਹਾਂ, ਤੇ ਫਿਰ ਹੋਰ ਘੜੀ ਨੂੰ ਰਹਿਰਾਸ ਹੋ ਜਾਣੀ ਆ। ਚੱਲ ਚੱਲ। ਤੁਹਾਨੂੰ ਮੈਂ ਸਾਦਾ ਵੀ ਦਿਖਾਲਤਾ ਤੇ ਇੱਕਦਮ ਵਧੀਆ ਤੇ ਠੰਡਾ ਮੌਸਮ ਓਕੇ ਆ। ਤੇ ਵੀਡੀਓ ਲਾਈਕ ਜ਼ਰੂਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।